ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ 16 inch chest shirt ਦੀਆਂ ਕਾਟਾਂ। ਸਭ ਤੋਂ ਪਹਿਲਾਂ ਆਪਾਂ ਜੋ ਤੀਰਾ ਹੈ ਉਹ 6 ਇੰਚ ਲਵਾਂਗੇ। ਮੋਢਾ ਇਹਨਾਂ ਦਾ ਲਵਾਂਗੇ ਆਪਾਂ 6 ਇੰਚ। ਚੈਸਟ ਆ ਜੀ ਇਹਨਾਂ ਦੀ 16 ਇੰਚ। ਇਹ ਤੋਂ ਬਾਅਦ ਆਪਾਂ ਦੇਖ ਲਾਂਗੇ ਜੀ ਆਪਾਂ ਇੱਥੋਂ ਕਿੰਨਾ ਮੋਢਾ ਲੈਣਾ ਹੈ। ਆਪਾਂ 6.5 ਇੰਚ ਮੋਢਾ ਆਪਣਾ ਇੱਥੇ ਤੱਕ ਬਣਦਾ ਹੈ ਤੇ 7.5 ਇੰਚ ਦੀ ਆਪਣੀ ਸਲੀਵ ਦੀ ਚੌੜਾਈ ਹੋ ਜਾਊਗੀ। ਆਹ ਵਾਲੀ ਇਹਨਾਂ ਦੀ ਬੈਕ ਕੱਟ ਹੋ ਜਾਏਗੀ ਜੀ, ਆਹ ਵਾਲੀ ਫਰੰਟ ਹੋ ਜਾਊਗੀ। ਇਸ ਤੋਂ ਬਾਅਦ ਆਪਾਂ ਕਮਰ ਲਾਈਨ ਦਾ ਨਿਸ਼ਾਨ ਲਗਾਵਾਂਗੇ। 13.5 ਇੰਚ ਕਮਰ ਲਾਈਨ ਆ। ਹਿੱਪ ਇਹਨਾਂ ਦੀ ਹੈਗੀ ਆ ਜੀ 16.5 ਇੰਚ। 5.5 ਇੰਚ ਤੇ ਇਹਨਾਂ ਦਾ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਇਹਨਾਂ ਦੀ 13 ਇੰਚ ਆ। ਹਾਂਜੀ, ਜੋ ਬੈਕ ਨੈਕ ਆ ਇਹਨਾਂ ਦਾ, ਬੈਕ ਨੈਕ ਆਪਾਂ ਲਵਾਂਗੇ 2.25 ਇੰਚ। ਡੀਪ ਲਵਾਂਗੇ 2.5 ਇੰਚ। ਹਾਂਜੀ, ਆਪਾਂ 2.25 ਵੀ ਲੈ ਸਕਦੇ ਹਾਂ ਤੇ 2 ਇੰਚ ਵੀ ਲੈ ਸਕਦੇ ਹਾਂ। ਇਹ ਆਪਣੀ ਮਰਜ਼ੀ ਆ ਕਿ ਆਪਾਂ ਕਿੰਨਾ ਕੁ ਚੌੜਾ ਨੈਕ ਉਹਨਾਂ ਦੇ ਪਾਉਣਾ ਹੈ। ਜੀ, ਜੋ ਕਾਟਾਂ ਨੇ ਉਹ ਆਪਣੀਆਂ ਕੰਪਲੀਟ ਹੋ ਗਈਆਂ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.